ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi Jatt Sidhu vlog channel ਤੇ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਤੇ ਸਭ ਤੋਂ ਪਹਿਲਾਂ ਜੀ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਆਪਾਂ ਜੀ ਸਵੇਰੇ ਸਵੇਰੇ, ਰਾਤ ਵੀ ਮੀਂਹ ਪੈ ਗਿਆ ਸੀ, ਥੋੜ੍ਹਾ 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 ਹੀ ਪਿਆ ਸੀ। ਕੱਲ੍ਹ ਸ਼ਾਮ ਜੀ ਨੂੰ ਵੀ ਥੋੜ੍ਹਾ ਜਿਹਾ ਸੜਾਕਾ ਜਿਹਾ ਮੀਂਹ ਦਾ ਪੈ ਗਿਆ ਸੀ ਤੇ ਜਿਹੜਾ ਮੌਸਮ ਆ ਜੀ ਬਹੁਤ ਠੰਡਾ ਹੋਇਆ ਪਿਆ ਹੈਗਾ। ਤੇ ਸਰਦਾਰ ਸਾਹਿਬ ਜੀ ਗਏ ਹੋਏ ਨੇ ਜੀ ਮਾਤਾ ਨੈਣਾ ਦੇਵੀ ਜੀ। ਆਪਣਾ ਜਿਹੜਾ ਸਾਰਾ ਕੰਮ ਆ ਜੀ ਉਹ ਫਿਰ ਅੱਜ ਆਪਾਂ ਕਰਿਆ ਹੈਗਾ। ਤੇ ਮੱਝਾਂ ਜੀ ਆਪਾਂ ਮੈਂ ਵਾਰੀਆਂ ਸਾਰੀਆਂ, ਕੇਰਾਂ ਉਹਨਾਂ ਨੂੰ ਪੱਠੇ ਪਾ ਤੇ ਸੀ। ਇਸ ਤੋਂ ਬਾਅਦ ਜੀ ਆਪਾਂ ਦੂਹਰੀ ਵਾਰ ਜਿਹੜੇ ਪੱਠੇ ਨੇ ਉਹ ਹਜੇ ਕੁਤਰ ਕੇ ਪਾਉਣੇ ਨੇ। ਤੇ ਸਵੇਰ ਸਵੇਰ ਦਾ ਸਮਾਂ ਜੀ ਇਹ। ਤੇ ਹੁਣ ਆਪਾਂ ਹਜੇ ਲੌਕ ਖੋਲ੍ਹ ਕੇ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਉਣੇ ਆ। ਤੇ ਬਹੁਤ ਸੁੰਦਰ ਮੀਂਹ ਨਾਲ ਹੋ ਗਿਆ ਜੀ ਦ੍ਰਿਸ਼ ਆ ਜਿਹੜਾ। ਤੇ ਜਿਹੜੀ ਝੋਨਾ ਵੀ ਆ ਉਹ ਸਾਰਾ ਤਕਰੀਬਨ ਲੱਗ ਚੁੱਕਿਆ ਹੈਗਾ। ਆਪਣੇ ਲਵੇ ਦਾ ਜਿਹੜਾ ਝੋਨਾ ਜੀ ਉਹ ਸਾਰਾ ਲੱਗ ਗਿਆ। ਤੇ ਕੱਲ੍ਹ ਸ਼ਾਮ ਨੂੰ ਜਦੋਂ ਮੀਂਹ ਪਿਆ ਉਦੋਂ ਹੀ ਇਹ ਝੋਨੇ ਦਾ ਕੰਮ ਨਿਬੜਿਆ ਗਾ। ਤੇ ਬਹੁਤ ਜ਼ਿਆਦਾ ਗਰਮੀ ਪਾਈ ਪਈ ਸੀ ਜੀ ਰੱਬ ਦੀ। ਵੈਸੇ ਮੌਸਮ ਹੁਣ ਤਾਂ ਬਹੁਤ ਸੋਹਣਾ ਹੋ ਗਿਆ। ਆਹ ਆਪਣਾ ਜਿੰਮੀ ਬੈਠਾ ਜੀ, ਬਹੁਤ ਡਾਊਨ ਆ ਵਿਚਾਰਾ ਹੁਣ ਤਾਂ ਇਹ। ਨਾ ਇਹ ਰੋਟੀ ਖਾਂਦਾ, ਨਾ ਇਹ ਦੁੱਧ ਪੀਂਦਾ ਹੈਗਾ, ਬਿਮਾਰ ਹੋਇਆ ਪਿਆ ਵਿਚਾਰਾ। ਤੇ ਇਹ ਵਿਚਾਰਾ ਹੁਣ ਨਹੀਂ ਬਾਹਲੇ ਦਿਨ ਦੀ, ਇਹਦੀ ਉਮਰ ਬਹੁਤ ਹੋ ਚੁੱਕੀ ਆ, ਇਹਨੂੰ 13 ਸਾਲ ਦਾ ਹੋ ਗਿਆ, 14ਵਾਂ ਲੱਗਿਆ ਹੋਇਆ ਜੀ। ਬਹੁਤ ਬੁਰਾ ਹਾਲ ਆ ਵਿਚਾਰੇ ਦਾ। ਹੁਣ ਤਾਂ ਬਸ ਇੱਕ ਅੱਧੀ ਬੁਰਕੀ ਭਾਵੇਂ ਦੀ ਖਾ ਲਈ ਜੀ, ਘੁੱਟ ਦੁੱਧ ਦੀ ਪੀ ਲੈਂਦਾ ਬਸ। ਮੌਸਮ ਬਹੁਤ ਸੁਹਾਣਾ ਹੋਇਆ ਪਿਆ ਜੀ, ਬਹੁਤ ਸੋਹਣਾ ਹੋਇਆ ਪਿਆ ਹੈਗਾ। ਤੇ ਹੁਣ ਆਪਾਂ ਪਾਉਣੇ ਜੀ ਮੱਝਾਂ ਨੂੰ ਪੱਠੇ ਤੇ ਨਾਲ ਆਪਾਂ ਸੁੱਟਦੇ ਹਾਂ ਗੋਹਾ ਤੇ ਫਿਰ ਇਸ ਤੋਂ ਬਾਅਦ ਮਿਲਾਂਗੇ ਜੀ ਤੁਹਾਨੂੰ।
Good morning, everyone.
ਹਾਂਜੀ, ਹੁਣ ਆਪਾਂ ਸਾਰੇ ਕੰਮ ਨਿਬੇੜ ਲਏ। ਹੁਣ ਟਾਈਮ ਹੋ ਗਿਆ ਜੀ ਗੁਰਸ਼ਰਨ ਦਾ। ਹੁਣ ਆਪਾਂ ਜੀ ਗੁਰਸ਼ਰਨ ਨੂੰ ਜਿਹੜਾ ਸਕੂਲ ਛੱਡ ਕੇ ਆਵਾਂਗੇ। ਤੇ ਇਹ ਆਪਣੇ ਵੈਨ ਆਉਂਦੇ ਆ ਜੀ ਸੜਕ ਦੇ ਲਾਗੇ ਅਤੇ ਉੱਥੇ ਤੱਕ ਆਪਾਂ ਵਗ ਜਾਂਗੇ ਜੀ। ਵੈਸੇ ਪਹਿਲਾਂ ਮੰਮੀ ਵੀ ਚੜ੍ਹਾਏ ਆਉਂਦੇ ਸੀ, ਫਿਰ ਉਹਨਾਂ ਨੂੰ ਸੜਕ ਪਾਰ ਕਰਨੀ ਔਖੀ ਹੈ ਜੀ, ਟਰੈਫਿਕ ਬਹੁਤ ਜ਼ਿਆਦਾ ਹੁੰਦੀ ਹੈਗੀ। ਤੇ ਪਾਪਾ ਜੀ ਨਾਲ ਇਹ ਜਾਂਦਾ ਨਹੀਂ ਗੁਰਸ਼ਰਨ, ਇਹ ਕਹਿੰਦਾ ਹੋਵੇ ਤੂੰ ਮੰਮਾ ਤੁਸੀਂ ਛੱਡ ਕੇ ਆਵੋ। ਤੇ ਫਿਰ ਆਪਾਂ ਟਾਈਮ ਜਿਹੇ 'ਤੇ ਚਲੇ ਜਾਂਦੇ ਹੁੰਦੇ ਹਾਂ ਵੀ ਬਸ 5-4 ਮਿੰਟਾਂ ਤੋਂ ਜਿਹੜੀ ਵੈਨ ਆ ਗਈ ਉੱਥੇ ਆ ਜਾਂਦੀ ਹੈਗੀ। ਤੇ ਇਹ ਆਪਾਂ ਨੂੰ ਜੀ ਪਹੀ ਪੈ ਜਾਂਦੀ ਆ, ਵਾਹਵਾ ਬਾਟ ਪੈ ਜਾਂਦੀ ਆ। ਤੇ ਆਉਣ ਸਮੇਂ ਤਾਂ ਗੁਰਸ਼ਰਨ ਇੱਧਰਲੀ ਸਾਈਡ ਹੀ ਉਤਰ ਜਾਂਦਾ, ਸਵੇਰ ਸਮੇਂ ਜੀ ਆਪਾਂ ਨੂੰ ਫਿਰ ਉੱਧਰ ਚੜ੍ਹਾ ਕੇ ਆਉਣਾ ਪੈਂਦਾ। ਉੱਧਰ ਜਿਹੜੀ ਫਿਰ ਸੜਕ ਬੱਚੇ ਨੂੰ ਕ੍ਰੋਸ ਕਰਨੀ ਔਖੀ ਹੈ ਜੀ। ਆਪਣਾ ਜਿਹੜਾ ਇਹ ਬਰਨਾਲਾ ਤੋਂ ਮਾਨਸਾ ਮੇਨ ਰੋਡ ਆ ਜੀ, ਸਰਸਾ ਮਾਨਸਾ, ਇਹ ਬਹੁਤ ਜ਼ਿਆਦਾ ਟਰੈਫਿਕ ਹੁੰਦੀ ਹੈ ਜੀ, ਬਹੁਤ ਜ਼ਿਆਦਾ।
ਹਾਂਜੀ, ਅਸੀਂ ਪਹੁੰਚੇ ਹਾਂ ਗੁਰਸ਼ਰਨ ਨੂੰ ਸਕੂਲ ਛੱਡਣ। ਗੁਰਸ਼ਰਨ ਸਾਡਾ ਸਕੂਲ ਵਾਸਤੇ ਰੈਡੀ ਹੋਇਆ ਪਿਆ ਹੈਗਾ ਸਕੂਲ ਜਾਣ ਦੀ ਤਿਆਰੀ ਦੇ ਵਿੱਚ ਆ ਗੁਰਸ਼ਰਨ। ਅਸੀਂ ਸੋਚਿਆ ਕਿਤੇ ਸਾਡੀ ਜਿਹੜੀ ਵੈਨ ਅੱਜ ਗੁਰਸ਼ਰਨ ਦੀ ਲੰਘ ਗਈ, ਪਰ ਵੈਨ ਲੰਘੀ ਨਹੀਂ ਸੀ ਗੁਰਸ਼ਰਨ ਦੀ। ਆਹ ਕੀ ਲੱਗਿਆ ਪਿਆ ਗੁਰਸ਼ਰਨ? ਅਸੀਂ ਸੋਚਿਆ ਕਿਤੇ, ਤੇ ਹੁਣ ਗੁਰਸ਼ਰਨ ਦੀ ਵੈਨ ਆਊਗੀ ਜੀ, ਸਹੀ 8 ਵਜੇ ਆਉਂਦੀ ਆ। ਸਕੂਲ ਦਾ ਟਾਈਮਿੰਗ ਵੀ 8 ਵਜੇ ਆ, ਪਰ ਗੁਰਸ਼ਰਨ ਦੀ ਵੈਨ ਵੀ 8 ਵਜੇ ਹੀ ਆਉਂਦੀ ਹੈਗੀ। ਚਲੋ ਠੀਕ ਹੈ ਜੀ, ਆਪਾਂ ਗੁਰਸ਼ਰਨ ਨੂੰ ਵੈਨ ਤੇ ਚੜ੍ਹਾ ਕੇ ਇਸ ਤੋਂ ਬਾਅਦ ਮਿਲਦੇ ਹਾਂ ਜੀ। ਹਾਂਜੀ, ਗੁਰਸ਼ਰਨ ਆਪਣਾ ਵੈਨ ਤੇ ਚੜ੍ਹ ਗਿਆ। ਗੁਰਸ਼ਰਨ ਨੂੰ ਆਪਾਂ ਵੈਨ ਚੜ੍ਹਾਇਆ ਏ ਤੇ ਹੁਣ ਚੱਲਦੇ ਹਾਂ ਜੀ ਆਪਾਂ ਘਰੇ। ਮੌਸਮ ਠੰਡਾ ਹੋ ਗਿਆ, ਮੀਂਹ ਪੈ ਕੇ ਜੀ ਬਹੁਤ ਸੋਹਣਾ ਹੋ ਗਿਆ।
ਹਾਂਜੀ, ਆਪਾਂ ਸਾਰੇ ਕੰਮ ਧੰਦੇ ਨੇ ਜਿਹੜੇ ਉਹ ਕਰ ਲਏ ਤੇ ਜਿਹੜਾ ਟਾਈਮ ਆ ਹੁਣ 12:15 ਦਾ ਹੋ ਗਿਆ ਤੇ ਕੰਮ ਆਪਾਂ ਜੀ ਨਿਬੇੜ ਲਏ। ਮੌਸਮ ਆ ਜੀ ਜਿਹੜਾ ਬਹੁਤ ਜ਼ਿਆਦਾ ਬੱਦਲਵਾਈ ਹੋਈ ਪਈ ਆ, ਐਂ ਲੱਗਦਾ ਵੀ ਮੀਂਹ ਹੁਣੇ ਆਇਆ, ਹੁਣੇ ਆਇਆ। ਇੰਨਾ ਜ਼ਿਆਦਾ ਜਿਹੜਾ ਮੌਸਮ ਆ ਠੰਡਾ ਹੋਇਆ ਪਿਆ ਗਾ, ਮੀਂਹ ਆਉਣ ਦੀ ਪੂਰੀ ਜ਼ਿਆਦਾ ਸੰਭਾਵਨਾ ਗੀ। ਅਤੇ ਗੁਰਸ਼ਰਨ ਜੀ ਆਪਣਾ ਹਜੇ ਆਇਆ ਨਹੀਂ, ਗੁਰਸ਼ਰਨ ਆਪਣਾ ਆਊਗਾ ਜੀ 2 ਵਜੇ। ਅਤੇ ਹੁਣ ਆਪਾਂ ਜੀ ਕੱਪੜੇ ਵੀ ਧੋ ਲਏ ਅਤੇ ਬਾਕੀ ਜਿਹੜੇ ਹੋਰ ਕੰਮ ਧੰਦੇ ਸੀ ਉਹ ਸਾਰੇ ਕਰ ਲਏ ਜੀ। ਅਤੇ ਇਸ ਤੋਂ ਬਾਅਦ ਆਪਾਂ ਸੋਚਿਆ ਵੀ ਚੱਲ ਤੁਹਾਡੇ ਨਾਲ ਕੋਈ ਗੱਲਬਾਤ ਹੈ ਜਿਹੜੀ ਆਪਾਂ ਹੁਣ ਫ੍ਰੀ ਹੋ ਕੇ ਕਰਦੇ ਆਂਗੇ। ਅਤੇ ਗੁਰਸ਼ਰਨ ਦੇ ਡੈਡੀ ਜੀ 11 ਤਰੀਕ ਨੂੰ ਗਏ ਸੀ, ਚਲੇ ਗਏ ਸੀ ਉਹ ਸ੍ਰੀ ਨੈਣਾ ਦੇਵੀ ਮਾਤਾ ਦੇ ਮੰਦਰ 'ਚ ਮੱਥਾ ਟੇਕਣ। ਅਤੇ ਆਪਣੇ ਪਿੰਡੋਂ ਇੱਥੋਂ ਜੀ ਹੋਰ ਵੀ ਉਹਦੇ ਮੁੰਡੇ ਨਾਲ ਜਿਹੜੇ ਗਏ ਨੇ, ਇਹ ਸਾਰੇ ਜਣੇ ਜੀ ਮੋਟਰਸਾਈਕਲਾਂ 'ਤੇ ਗਏ ਨੇ। ਦੋ ਦੋ ਜਾਣੇ ਜੀ ਮੋਟਰਸਾਈਕਲ 'ਤੇ ਹੋ ਗਏ ਇੱਕ ਜਾਣੇ, ਹੈਗੇ ਨੇ ਜੀ 9-10 ਜਾਣੇ ਜਿਹੜੇ ਗਏ ਨੇ। ਅਤੇ ਬਾਕੀ ਜੀ ਆਪਾਂ ਨੂੰ ਇੰਨਾ ਜ਼ਿਆਦਾ ਕਲੀਅਰ ਨਹੀਂ ਪਤਾ ਨਹੀਂ ਹੈਗਾ, ਵੀ ਕਹਿੰਦੇ ਸੀ ਵੀ ਹੋ ਜਾਣਗੇ 8-9 ਜਾਣੇ। ਅਤੇ ਚਲੋ ਜੀ ਫਿਰ ਐਂ ਹੋ ਗਿਆ ਵੀ ਚੱਲ ਮਾਤਾ ਜੀ ਦੇ ਦਰਸ਼ਨ ਕਰੇ ਆਉਣਗੇ। ਅਤੇ ਹਜੇ ਆਪਾਂ ਜੀ ਸੰਧਾਰਾ ਜਿਹੜਾ ਉਹ ਵੀ ਦੇ ਕੇ ਆਉਣਾ ਗਾ ਮੇਰੀ ਨਣਦਾਂ ਦੇ ਕੋਲੇ, ਹਜੇ ਉੱਥੇ ਵੀ ਆਪਾਂ ਤੋਂ ਜਾਇਆ ਨਹੀਂ ਗਿਆ, ਬਿਸਕਿਟ ਆਪਾਂ ਕਢਵਾ ਰੱਖੇ ਸੀ। ਅਤੇ ਬਾਕੀ ਸਾਰੀ ਤਿਆਰੀ ਜੀ ਆਪਾਂ ਕਰ ਲਈ। ਅਤੇ ਹੁਣ ਜਿਹੜੇ ਸੂਟ ਨੇ ਜੀ ਉਹ ਆਪਾਂ ਪ੍ਰੈਸ ਚੁੰਨੀਆਂ ਨੇ ਜਿਹੜੀਆਂ ਉਹ ਪ੍ਰੈਸ ਕਰਕੇ ਨਾਲ ਸੂਟ ਜਿਹੜੇ ਪੈਕ ਕਰਕੇ ਆਪਾਂ ਸਾਰਾ ਕੁਛ ਤਿਆਰ ਕਰਕੇ ਰੱਖ ਦਾਂਗੇ। ਅਤੇ ਚਲੋ ਜੀ ਫਿਰ ਮੰਮੀ ਕੱਲ੍ਹ ਨੂੰ ਜਾ ਆਉਣਗੇ ਸਵੇਰੇ। ਪਹਿਲਾਂ ਅੱਜ ਸਾਡਾ ਇਰਾਦਾ ਸੀ ਵੀ ਅੱਜ 2 ਵਜੇ ਵਾਲੀ ਬੱਸ ਜਿਹੜੀ ਮੰਮੀ ਨੂੰ ਚੜ੍ਹਾ ਦਾਂਗੇ। ਅਤੇ ਮੇਰੇ ਨਣਦਾਂ ਹੈਗੇ ਨੇ ਜੀ ਵੱਡੇ ਘਰ, ਇਹ ਵੱਡਾ ਘਰ ਹੈ ਜਿਹੜਾ ਜੀ ਇਹ ਮੋਗੇ ਤੋਂ ਗਾਹਾਂ
ਮੁੱਦਕੀ ਦੇ ਸਾਈਡ 'ਤੇ ਕੋਰੇ ਵਾਲਾ ਅਤੇ ਇਹਨਾਂ ਪਿੰਡਾਂ ਦੇ ਕੋਲੇ ਆ ਗਿਆ ਜੀ ਜਿਹੜਾ ਵੱਡਾ ਘਰ ਹੈਗਾ। ਅਤੇ ਮੰਮੀ ਫਿਰ ਜਦੋਂ ਇੱਧਰ ਦੀ ਜਾਂਦੇ, ਪਹਿਲਾਂ ਸਾਨੂੰ ਬਰਨਾਲੇ ਜਾਣਾ ਪੈਂਦਾ, ਇਸ ਤੋਂ ਬਾਅਦ ਮੋਗਾ, ਮੋਗੇ ਤੋਂ ਗਾਹਾਂ ਜੀ ਨੂੰ ਵੱਡਾ ਘਰ, ਉੱਥੋਂ ਦੀ ਬੱਸ ਜਿਹੜੀ ਉਹ ਲੈਣੀ ਪੈਂਦੀ ਹੈ। ਅਤੇ ਤਾਂ ਕਰਕੇ ਜੀ ਮੰਮੀ ਫਿਰ ਕਹਿੰਦੇ ਵੀ ਮੈਨੂੰ ਚਲੋ ਠੀਕ ਨਹੀਂ ਆਉਣਾ, ਵੀ ਚਲੋ ਗੁਰਸ਼ਰਨ ਦੇ ਡੈਡੀ ਨੂੰ ਆ ਜਾਣ ਦਿਓ, ਫਿਰ ਵੀ ਇਸ ਤੋਂ ਬਾਅਦ ਮੈਂ ਚਲੀ ਜਾਊਂਗੀ। ਅਤੇ ਦੇਖੋ ਜੀ, ਹਾਂਜੀ ਦੇਖੋ ਜੀ, ਚਲੋ ਫਿਰ ਉਹ ਗੁਰਸ਼ਰਨ ਦੇ ਡੈਡੀ ਆ ਜਾਣਗੇ ਅਤੇ ਸਾਰਾ ਕੰਮ ਜੀ ਫਿਰ ਮੀਂਹ ਨੇ ਚਲਾ ਤਾ ਜੀ। ਪਹਿਲਾਂ ਆਪਾਂ ਨੂੰ ਕੱਖ ਕੰਡੇ ਦਾ ਵੀ ਔਖਾ ਹੋ ਗਿਆ, ਉਹ ਵੀ ਆਪਣੇ ਗੁਆਂਢ ਦੇ ਵਿੱਚੋਂ ਜੀ, ਆਪਣੇ ਸਕਿਆਂ ਦੇ ਨੇ ਜਿਹੜਾ, ਅਤੇ ਉਹ ਵਿਚਾਰੇ ਵੱਢ ਗਏ ਸੀ ਪੱਠੇ ਤਾਂ। ਅਤੇ ਚੱਲ ਜੀ ਕੁਤਰ ਲਏ ਅਸੀਂ, ਮੈਂ ਕੁਤਰ ਲਏ ਸੀ। ਮੋਟਰ ਆਪਣੇ ਮੋਟਰ ਵੀ ਚੱਲ ਲੱਗੀ ਹੋਈ ਹੈ ਜੀ ਹੁਣ ਤਾਂ ਮਸ਼ੀਨ 'ਤੇ, ਉਹਨੂੰ ਕਿਹੜਾ ਔਖੇ ਨੇ ਜੀ। ਅਤੇ ਚਲੋ ਜੀ ਟਾਈਮ ਪਾਸ ਕਰ ਲਿਆ। ਅੱਜ ਦੇਖੋ ਜੀ ਸ਼ਾਮ ਤੱਕ ਆ ਜਾਣਗੇ। ਅਤੇ ਫਿਰ ਮੰਮੀ ਕਹਿੰਦੇ ਸੀ ਵੀ ਚੱਲ ਮੈਨੂੰ ਐਂ ਸੀ ਵੀ ਚੱਲ ਆਪਾਂ 2 ਵਾਲੀ ਬੱਸ ਮੰਮੀ ਨੂੰ ਚੜ੍ਹਾ ਦਾਂਗੇ। ਜਿਹੜੀ 2 ਵਜੇ ਬੱਸ ਜਾਂਦੀ ਹੈ ਆਪਣੇ ਬਰਨਾਲੇ ਤੋਂ ਜਾਂਦੀ ਹੈ, ਉਹ ਸਿੱਧਾ ਬਾਘਾ ਪੁਰਾਣਾ, ਮੁੱਦਕੀ, ਫਰੀਦਕੋਟ, ਪਤਾ ਨਹੀਂ ਉੱਧਰ ਫਾਹੇ ਫਿਰੋਜ਼ਪੁਰ ਆ, ਉੱਥੋਂ ਜਾਂਦੀ ਆ ਸਿੱਧੀ ਬੱਸ ਉੱਥੇ ਨੂੰ। ਅਤੇ ਉਹ ਨੱਥੂਵਾਲ ਦੇ ਪੁਲ ਉੱਤੋਂ ਦੀ ਲੰਘਦੀ ਆ, ਵੀ ਚੱਲ ਮੰਮੀ ਨੂੰ ਉੱਥੇ ਉਹ ਮੰਮੀ ਉਤਰ ਜਾਣਗੇ ਅਤੇ ਉੱਥੇ ਮੂਹਰੋਂ ਆ ਕੇ ਕੋਈ ਲੈ ਜੂ, ਬਸ ਸੌਖਾ ਜੀ। ਇਹ ਬੱਸ 'ਤੇ ਆਪਾਂ ਨੂੰ ਪੀਪਾ ਚੱਕਣਾ, ਹੋਰ ਸਮਾਨ ਹੋ ਜਾਂਦਾ ਜਿਹੜਾ ਆਪਾਂ ਨੂੰ ਬਦਲ ਕੇ ਧਰਨਾ ਔਖਾ ਹੋ ਜਾਂਦਾ। ਉੱਧਰਲੀ ਸਾਈਡ ਠੀਕ ਆ ਜੀ। ਅਤੇ ਉੱਧਰ ਜਿਵੇਂ ਆਪਾਂ ਇੱਥੋਂ ਬਰਨਾਲੋਂ ਕੇਰਾਂ ਮੰਮੀ ਨੂੰ ਚੜ੍ਹਾਇਆ ਜਾਂਦਾ ਅਤੇ ਉੱਥੋਂ ਕੋਈ ਔਖਾ ਨਹੀਂ ਹੈਗਾ। ਇੱਥੋਂ ਵੀ ਆਪਾਂ ਕੇਰਾਂ ਚੜ੍ਹਾ ਤਾ, ਉੱਧਰੋਂ ਆ ਕੇ ਮੂਹਰੋਂ ਆਪੇ ਉਤਾਰ ਕੇ ਸਮਾਨ ਨਾਲ ਚੁਕਾ ਕੇ ਲੈ ਜਾਣਗੇ। ਅਤੇ ਤਾਂ ਕਰਕੇ ਜੀ ਆਪਾਂ ਸੋਚਿਆ ਵੀ ਚੱਲ ਇੱਧਰ ਦੀ ਵਗ ਜਾਣਗੇ ਮੰਮੀ। ਫਿਰ ਅੱਜ ਮੰਮੀ ਤੋਂ ਜਾਇਆ ਨਹੀਂ ਜਾਣਾ, ਅੱਜ ਉਹ ਜ਼ਿਆਦਾ ਲੇਟ ਹੋ ਜਾਣਗੇ। ਹਜੇ ਨੈਣਾ ਦੇਵੀ ਉੱਥੇ ਹੀ ਨੇ ਜੀ ਉਹ ਸਵੇਰੇ, ਕਿਉਂ ਕੱਲ੍ਹ ਉਹਨਾਂ ਨੇ ਮੱਥਾ ਟੇਕਿਆ ਜੀ, ਤਾਂ ਸਵੇਰੇ ਸੁਨੇਹਾ ਦੇ ਤੁਰੇ ਹੋਏ ਸ਼ਾਮ ਨੂੰ ਜੀ ਉਹਨਾਂ ਦਾ ਜਿਹੜਾ ਮੱਥਾ ਉਹ ਟੇਕਿਆ ਜ਼ਿਆਦਾ ਰਸ ਆ ਮਾਤਾ ਦੇ ਮੰਦਰ 'ਚ। ਕਿਉਂ ਜੀ ਮਾਤਾ ਦੇ ਇਹੀ ਦਿਨ ਨੇ ਜੀ, ਅੱਠੇ ਦੀਆਂ ਕੜਾਹੀਆਂ ਕਰਕੇ ਜਿਹੜੇ ਸ਼ਰਧਾਲੂ ਨੇ ਜੋ ਵਾਪਸ ਆ ਜਾਣਗੇ। ਅਤੇ ਥੋੜ੍ਹੇ ਦਿਨ ਹੀ ਬਸ ਜਿਹੜਾ ਇਕੱਠ ਆ ਜੀ ਉੱਥੇ ਬਹੁਤ ਜ਼ਿਆਦਾ ਗਾ, ਤਾਂ ਕਰਕੇ ਜਿਹੜਾ ਮੱਥਾ ਟੇਕਣ 'ਚ ਬਹੁਤ ਦਿੱਕਤ ਆਈ ਆ, ਨਹੀਂ ਤਾਂ ਜੀ ਉਹ ਫਿਰ ਅਨੰਦਪੁਰ ਸਾਹਿਬ ਆ ਜਾਂਦੇ। ਅਤੇ ਤਾਂ ਕਰਕੇ ਜੀ ਫਿਰ ਆਪਾਂ ਸੋਚਿਆ ਵੀ ਚੱਲ ਮੰਮੀ ਕੱਲ੍ਹ ਨੂੰ ਸਵੇਰੇ ਹੀ ਚਲੇ ਜਾਣਗੇ। ਦੇਖਾਂਗੇ ਜੀ ਫਿਰ ਜੇ ਸਵੇਰੇ ਇਹਨਾਂ ਨੇ ਕਾਹਲ ਕਰੀ ਤਾਂ ਫਿਰ ਆਪਾਂ ਮੋਗੇ ਕਣੀ ਦੀ ਭੇਜ ਦਾਂਗੇ। ਜੇ ਉਹਨਾਂ ਨੇ ਕਿਹਾ ਵੀ ਚਲ ਕੋਈ ਗੱਲ ਨਹੀਂ, ਫਿਰ ਉਹਨਾਂ ਨੂੰ ਆਪਾਂ ਬਾਘੇ ਪੁਰਾਣੇ ਵਾਲੀ ਬੱਸ ਜਿਹੜੀ ਸਿੱਧੀ ਤਾਂ ਉੱਥੇ ਚੜ੍ਹਾ ਆਵਾਂਗੇ, ਨਹੀਂ ਚੜ੍ਹਾਏ ਆਉਣਗੇ ਜੀ, ਨਹੀਂ ਫਿਰ ਐਂ ਤਾਂ ਵੈਸੇ ਮੰਮੀ ਵੀ ਆਪ ਵੀ ਚੜ੍ਹ ਜਾਂਦੇ ਨੇ। ਅਤੇ ਦੇਖੋ ਜੀ ਕਿਵੇਂ ਬਣਦਾ ਹੁਣ ਆਪਣਾ ਜਿਹੜਾ ਸੰਧਾਰਾ ਜੀ ਉਹ ਦੇ ਕੇ ਆਉਣਾ ਗਾ। ਅਤੇ ਚਲੋ ਜੀ ਇੱਕ ਕੰਮ ਸਾਰਾ ਔਖਾ ਹੋ ਜਾਂਦਾ ਜੀ ਇਕੱਲੇ ਜਾਣੇ ਦਾ। ਹੁਣ ਆਪਣੇ ਜਿਹੜਾ ਝੋਨਾ ਗਾ ਉਹ 'ਚ ਵੀ ਪਾਣੀ ਜਿਹੜਾ ਸੁੱਕਿਆ ਪਿਆ ਗਾ, ਘਰ ਵਾਲੇ ਮਗਰ ਜਿਹੜਾ ਆਪਣਾ ਝੋਨਾ ਗਾ ਜੀ ਉਹ 'ਚ ਵੀ ਪਾਣੀ ਨਹੀਂ ਹੈਗਾ। ਅਤੇ ਉੱਧਰ ਦੇਖੋ ਉੱਧਰ ਤਾਂ ਕਿਸੇ ਨੂੰ ਕਿਹਾ ਕਿ ਨਹੀਂ ਕਿਹਾ, ਉੱਧਰ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ। ਅਤੇ ਹਾਂਜੀ ਇੱਕ ਜਾਣਾ ਦੇ ਨਾਲ ਹੀ ਘਰ ਸੁੰਨਾ ਸੁੰਨਾ ਲੱਗਣ ਲੱਗ ਜਾਂਦਾ ਜਦੋਂ ਇੱਕ ਜਾਣਾ ਘਰ 'ਚ ਚਲਿਆ ਜਾਂਦਾ, ਅਤੇ ਸਾਰੀ ਜ਼ਿੰਮੇਵਾਰੀ ਜੀ ਫਿਰ ਇੱਕ ਬੰਦੇ ਦੇ ਗਲ ਪੈ ਜਾਂਦੀ ਹੈ ਜਦੋਂ ਕੋਈ ਚਲਿਆ ਜਾਂਦਾ ਘਰ 'ਚੋਂ।
ਤੇ ਚਲ ਕੋਈ ਗੱਲ ਨਹੀਂ ਜੀ, 2 ਦਿਨਾਂ ਦੀ ਔਖਿਆਈ ਸਖਿਆਈ ਤਾਂ ਲੰਘ ਜਾਂਦੀ ਹੈਗੀ। ਮਾਲ ਪਸ਼ੂ ਦਾ ਹੀ ਔਖਾ ਹੋ ਜਾਂਦਾ ਜੀ, ਮਾਲ ਪਸ਼ੂ ਦਾ ਵੀ ਕੋਈ ਜ਼ਿਆਦਾ ਔਖਾ ਨਹੀਂ, ਜਦੋਂ ਆਪਾਂ ਕੱਖ ਵੱਢਣੇ ਕੁਤਰਨੇ ਉਹ ਚੀਜ਼ ਦਾ ਔਖਾ ਹੋ ਜਾਂਦਾ ਗਾ। ਅਤੇ ਮੱਝਾਂ ਨੂੰ ਪਾਉਣੇ, ਗੋਹਾ ਚੱਕਣਾ, ਧਾਰ ਚੋਣੀ, ਉਹ ਕੰਮ 'ਚ ਕੋਈ ਵੀ ਔਖਿਆਈ ਨਹੀਂ ਹੈਗੀ। ਅਤੇ ਜੇ ਬੰਦਾ ਚੱਲ ਹਰੇ ਹੁਰੇ ਦਾ ਇੰਤਜ਼ਾਮ ਹੋਇਆ ਹੋਵੇ ਜਾਂ ਆਪਣਾ ਚਾਰ ਨੂੰ ਵਾਢਾ ਲਾਇਆ ਹੁੰਦਾ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਸੀ। ਅਤੇ ਆਪਾਂ ਨੂੰ ਜੀ ਬਸ ਇਸੇ ਕਰਕੇ ਜਿਹੜੀ ਦਿੱਕਤ ਆਉਂਦੀ ਆ ਵੀ ਚਲੋ ਕੱਖਾਂ ਦਾ। ਅੱਗੇ ਤਾਂ ਹਜ਼ੂਰ ਸਾਹਿਬ ਵੀ ਜਾਂਦੇ ਨੇ ਜੀ, ਪੰਜ ਵਾਰਾਂ ਹਜ਼ੂਰ ਸਾਹਿਬ ਜਾ ਆਏ ਗੁਰਸ਼ਰਨ ਦੇ ਡੈਡੀ। ਪਹਿਲਾਂ ਜੀ ਉਹ ਮਣੀਕਰਨ, ਨੈਣਾ ਦੇਵੀ ਪਹਿਲਾਂ ਉੱਧਰ ਜਾਂਦੇ ਹੁੰਦੇ ਸੀ, ਉਸ ਤੋਂ ਬਾਅਦ 5-6 ਸਾਲ ਹੋ ਗਏ ਜੀ ਗੁਰਸ਼ਰਨ ਦੇ ਡੈਡੀ ਇੱਧਰ ਜਾ ਆਏ। ਪਰ ਹੁਣ ਜੀ ਕਈ ਸਾਲ, 2 ਸਾਲ ਵਾਂਗੂ ਹੋ ਗਏ ਜੀ ਮੈਨੂੰ ਲੱਗਦਾ ਨੈਣਾ ਦੇਵੀ ਜਾ ਕੇ ਆਇਆਂ ਨੂੰ। ਅਤੇ ਇਸ ਵਾਰੀ ਗਏ ਨੇ 2-3 ਸਾਲਾਂ ਤੋਂ ਨੈਣਾ ਦੇਵੀ। ਅਤੇ ਫਿਰ ਆਪਾਂ ਵੀ ਨਹੀਂ ਰੋਕਿਆ ਹੈਗਾ ਵੀ ਚੱਲ ਕੋਈ ਗੱਲ ਨਹੀਂ ਹੈ ਨਾ, ਵੀ ਗੁਰੂ ਘਰ ਕਿਤੇ ਵੀ ਧਰਮ ਧਰਤੀ 'ਤੇ ਜਾਣਾ ਕੋਈ ਮਾੜੀ ਗੱਲ ਥੋੜ੍ਹਾ ਹੁੰਦੀ ਹੈ। ਜੇ ਇੱਕ ਬੰਦਾ ਚਲਿਆ ਗਿਆ ਤਾਂ ਸਾਰੇ ਘਰ ਦਾ ਜਿਹੜਾ ਹੈਗਾ ਵੀ ਆਪਣੇ ਸਾਰੇ ਪਰਿਵਾਰ ਦੀ ਹਾਜ਼ਰੀ ਦੇ ਬਰੋਬਰ ਹੋ ਜਾਂਦਾ ਹੈਗਾ। ਅਤੇ ਚਲੋ ਜੀ, ਊਂ ਤਾਂ ਵੈਸੇ 2 ਰਾਤਾਂ ਹੀ ਲਾ ਕੇ ਆਉਣਗੇ, ਕੋਈ ਜ਼ਿਆਦਾ ਦਿਨ ਤਾਂ ਨਹੀਂ ਲਾ ਕੇ ਆਉਂਦੇ, ਅੱਜ ਤਾਂ ਸ਼ਾਮ ਨੂੰ ਆ ਜਾਣਗੇ ਜੀ ਉਹ। ਅਤੇ ਚਲੋ ਠੀਕ ਆ ਜੀ, ਬਾਕੀ ਆਪਾਂ ਜਿਹੜਾ ਵੀ ਕੰਮ ਧੰਦਾ ਕਰਾਂਗੇ ਅਤੇ ਇਸ ਤੋਂ ਬਾਅਦ ਆਪਾਂ ਜਿਹੜੇ ਕੱਪੜੇ ਨੇ ਉਹਨਾਂ ਦੇ ਜਿਹੜੇ ਚੁੰਨੀਆਂ ਨੇ ਉਹ ਪ੍ਰੈਸ ਕਰਕੇ ਆਪਾਂ ਉਹ ਪੈਕ ਕਰਕੇ ਰੱਖ ਦਾਂਗੇ। ਅਤੇ ਚਲੋ ਠੀਕ ਆ ਜੀ, ਫਿਰ ਹੁਣ ਆਪਾਂ ਇਸ ਤੋਂ ਬਾਅਦ ਤੁਹਾਡੇ ਨਾਲ ਮਿਲਦੇ ਆਂਗੇ। ਇਹ ਗੱਲਬਾਤ ਸੀ, ਆਪਾਂ ਤੁਹਾਨੂੰ ਐਂ ਹੋ ਗਿਆ ਚਲੋ ਤੁਹਾਡੇ ਨਾਲ ਦੋ ਗੱਲਾਂ ਬਾਤਾਂ ਕਰ ਲਈਏ। ਤੁਹਾਨੂੰ ਦੱਸ ਦਈਏ ਵੀ ਸਰਦਾਰ ਸਾਹਿਬ ਜੀ ਕਿੱਥੇ ਗਏ ਹੋਏ ਨੇ। ਮੈਥੋਂ ਜੀ ਪਹਿਲਾਂ ਕੋਈ ਵਲੋਗ ਨਹੀਂ ਬਣਾਇਆ ਗਿਆ ਹੈਗਾ, ਕੋਈ ਕੰਮ ਧੰਦਿਆਂ ਦੇ ਵਿੱਚ ਹੀ ਲੰਘ ਜਾਂਦਾ ਸੀ ਜੀ ਜਿਹੜਾ ਦਿਨ ਸੀ। ਫਿਰ ਇਕੱਲੇ ਬੰਦੇ ਤੋਂ ਤਾਂ ਕੁਛ ਨਹੀਂ ਹੁੰਦਾ ਹੈਗਾ। ਗੁਰਸ਼ਰਨ ਜੀ ਉਹ ਸਕੂਲ ਚਲਿਆ ਜਾਂਦਾ ਸੀ ਅਤੇ ਫਿਰ ਮੈਂ ਇਕੱਲੀ ਵੀਡੀਓ ਕਿਵੇਂ ਬਣਾਉਂਦੀ, ਅਤੇ ਤਾਂ ਕਰਕੇ ਜੀ ਫਿਰ ਆਪਾਂ ਆਖਿਆ ਵੀ ਚੱਲ ਤੁਹਾਨੂੰ ਅੱਜ ਅਪਡੇਟ ਦੇ ਹੀ ਦਿੰਦੇ ਹੈਗੇ। ਅਤੇ ਚਲੋ ਠੀਕ ਆ ਜੀ, ਆਪਾਂ ਇਸ ਤੋਂ ਬਾਅਦ ਮਿਲਾਂਗੇ ਹੁਣ ਤੁਹਾਨੂੰ।
ਹਾਂਜੀ, ਹੁਣ ਇੱਥੇ ਮੈਂ ਕਰਨ ਲੱਗੀ ਚੁੰਨੀਆਂ ਨੂੰ ਪ੍ਰੈਸ। ਜਿਹੜੀਆਂ ਚੁੰਨੀਆਂ ਜੀ ਆਪਾਂ ਉਹਦੇ ਡਾਈ ਕਰਵਾ ਕੇ ਲਿਆਏ ਸੀ, ਉਹ ਬਹੁਤ ਜ਼ਿਆਦਾ ਇਕੱਠੀਆਂ ਹੋਈਆਂ ਪਈਆਂ ਸੀ। ਉਹਦੇ ਉਹ ਧੁੱਪੇ ਨਹੀਂ ਸੁਕਾਈਆਂ ਗਈਆਂ, ਹਨੇਰਾ ਹੋ ਗਿਆ ਜੀ ਸ਼ਾਮ ਨੂੰ ਆਉਂਦਿਆਂ ਨੂੰ, ਅਤੇ ਨਾ ਹੀ ਆਪਾਂ ਨੇ ਫੜ ਕੇ ਦੋਵੇਂ ਪਾਸੋਂ ਚੁੰਨੀ ਨੂੰ ਉਸ ਤਰ੍ਹਾਂ ਸੁਕਾਈਆਂ ਗਈਆਂ ਨੇ। ਅਤੇ ਫਿਰ ਆਪਾਂ ਇਹਨਾਂ ਨੂੰ ਵੈਸੇ ਦੂਜੇ ਦਿਨ ਧੁੱਪੇ ਸੁਕਾ ਤਾ ਸੀ, ਵੀ ਤਾਰ ਦੇ ਉੱਤੇ ਊਂ ਪਾ ਤਾ ਸੀ, ਜ਼ਿਆਦਾ ਧੁੱਪ ਵੀ ਨਹੀਂ ਹੈਗੀ ਸੀ। ਅਤੇ ਤਾਂ ਕਰਕੇ ਜੀ ਇਹਨਾਂ ਦੇ ਵਲ ਜੇ ਬਹੁਤ ਜ਼ਿਆਦਾ ਬਣੇ ਪਏ ਸੀ। ਮੈਂ ਸੋਚਿਆ ਵੀ ਚੱਲ ਆਪਾਂ ਇਹਨਾਂ ਨੂੰ ਪ੍ਰੈਸ ਕਰ ਦਿੰਦੇ ਹੈਗੇ ਅਤੇ ਪ੍ਰੈਸ ਕਰਕੇ ਇਹਨਾਂ ਦੀ ਤੈਅ ਜਿਹੜੀ ਵਧੀਆ ਹੋ ਜੂਗੀ। ਇਹ ਤਾਂ ਬਹੁਤ ਜ਼ਿਆਦਾ ਛੋਟਾ ਸਾਈਜ਼ ਹੋਇਆ ਪਿਆ ਜੀ ਇਹਨਾਂ ਦਾ। ਅਤੇ ਹੁਣ ਇੱਥੇ ਮੈਂ ਕਰ ਰਹੀ ਹਾਂ ਪ੍ਰੈਸ ਜੀ, ਅਤੇ ਫਿਰ ਆਪਾਂ ਜਿਹੜੇ ਸੂਟ ਨੇ ਆਪਾਂ ਇਹਨਾਂ ਦੇ ਨਾਲ ਪਾ ਕੇ ਇਹਨਾਂ ਨੂੰ ਜਿਹੜਾ ਲਿਫਾਫੇ ਦੇ ਵਿੱਚ ਪਾ ਦਾਂਗੇ। ਅਤੇ ਗੁਰਸ਼ਰਨ ਜੀ ਆਪਣਾ ਸਕੂਲ 'ਚੋਂ ਆ ਗਿਆ ਪੜ੍ਹ ਕੇ, ਅਤੇ ਗੁਰਸ਼ਰਨ ਹੁਣ ਆ ਮੇਰੇ ਨਾਲ ਗੁਰਸ਼ਰਨ ਜਿਹੜਾ ਗੱਲਾਂ ਕਰੀ ਜਾਂਦਾ ਹੈਗਾ। ਅਤੇ ਚਲੋ ਠੀਕ ਆ ਜੀ, ਇੱਥੇ ਹੁਣ ਆਪਾਂ ਪਹਿਲਾਂ ਆਹ ਚੁੰਨੀ ਹੈ ਜਿਹੜੀ ਯੈਲੋ ਕਲਰ ਦੀ, ਇਹਨੂੰ ਮੈਂ ਪ੍ਰੈਸ ਕਰੂੰਗੀ। ਇਸ ਤੋਂ ਬਾਅਦ ਜੀ ਮੈਂ ਜਿਹੜੀ ਆਹ ਦੂਜੀ ਨਾਲ ਵਾਲੀ ਚੁੰਨੀ ਹੈਗੀ, ਬਦਾਮੀ ਜੀ। ਅਤੇ ਇਹਨੂੰ ਜੀ ਮੈਂ ਉਹ ਕਰੂੰਗੀ, ਪ੍ਰੈਸ ਕਰੂੰਗੀ। ਇਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਪੈਕ ਕਰ ਦਾਂਗੇ ਸੂਟਾਂ ਦੇ ਨਾਲ। ਅਤੇ ਜਦੋਂ ਟਾਈਮ ਮਿਲਿਆ ਜੀ, ਫਿਰ ਆਪਾਂ ਜਦ ਮੰਮੀ ਜਾ ਕੇ ਸੰਧਾਰਾ ਫੜਾ ਆਉਣਗੇ। ਹਾਂਜੀ, ਚਲੋ ਜੀ, ਹੁਣ ਆਪਾਂ ਫਿਰ ਵੀਡੀਓ the and ਕਰਦੇ ਆਂਗੇ ਅਤੇ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬਾਕੀ ਜੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਜੀ ਵਿੱਚੋਂ। ਅਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਜੀ ਕਿਸੇ ਨਿਊ ਬਲੌਗ ਦੇ ਨਾਲ। ਤਬ ਤੱਕ ਲਈ ਧੰਨਵਾਦ ਜੀ, thank you.